ਲੈ ਜਾ ਲੰਮੀ, ਲੈ ਜਾ ਲੰਮੀ। ਇਹ ਲੇਵਾ ਦੇਖੋ ਬੜਾ ਸੋਹਣਾ, ਟੈਟ ਅਡਰ ਵਾਲੀ ਜਿਹੜੀ ਆਪਾਂ ਕਹਿ ਸਕਦੇ
ਗਲੀ 'ਚ ਲੈ ਜਾ ਬਾਈ, ਤੇ ਚੋਵੇ ਕੋਈ ਹੱਥੀਂ ਚੋਵੇ, ਇਹਦਾ ਚੋਣ ਮੰਗਾ ਵਾਲਾ ਚੋਣ ਲੱਗਿਆ, ਪਾਵਰਫੁੱਲ ਲੈਵਾ ਇਹਦਾ ਜਮਾ ਵਧੀਆ।
ਹਾਂ। ਖੋਲ ਕਰ ਦੇ। ਹਾਂ, ਇਹ ਇੱਧਰ ਦਿਖਾ ਦੇ।
ਹਾਂ, ਅਗਲਾ ਚਾਹੇ ਪੰਜ ਕਿਲੋ ਮੰਨ ਕੇ ਲੈ ਜੇ।
ਠੀਕ ਆ।
ਹਾਂ, ਆਪਾਂ ਨਹੀਂ ਗਰੰਟੀ ਲੈਂਦੇ, ਅਗਲੇ ਦੀ ਸੇਵਾ ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਹੁੰਚਿਆ ਬਾਈ ਹੈਪੀ ਕੋਲੇ ਪਿੰਡ ਜੋਧਪੁਰ ਪਾਖਰ ਦੇ ਵਿੱਚ, ਤੇ ਅੱਜ ਆਪਾਂ ਤੁਹਾਨੂੰ ਦੋਸਤੋ ਤਿੰਨ ਗਾਵਾਂ ਦਿਖਾਵਾਂਗੇ, ਜਿਹਦੇ ਵਿੱਚ ਦੋ ਗਾਵਾਂ ਤਾਂ ਸੂਈਆਂ ਸਵਾਈਆਂ ਨੇ, ਤਾਜ਼ੀਆਂ ਸੂਈਆਂ ਹੋਈਆਂ ਨੇ, ਤੇ ਇੱਕ ਦੇ ਦਿਨ ਬਹੁਤ ਬਾਕੀ ਨੇ ਹਜੇ। ਆਜੋ ਕਰਾਂਗੇ ਬਾਈ ਨਾਲ ਗੱਲਬਾਤ, ਕੀ ਜਾਣਕਾਰੀ ਦਿੰਦਾ ਇਹਨਾਂ ਜਾਨਵਰਾਂ ਬਾਰੇ, ਸਾਰੀ ਡਿਟੇਲ ਆਪਾਂ ਤੁਹਾਨੂੰ ਲੈ ਕੇ ਦਿੰਨੇ ਹੈਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਪਹਿਲਾਂ ਤਾਂ ਆਪਣਾ ਨਾਮ ਦੱਸੀ ਕਰੋ।
ਨਾਮ ਮੇਰਾ ਹੈਪੀ ਬਾਈ, ਪਿੰਡ ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ ਮੰਡੀ ਬਾਈ।
ਠੀਕ ਆ,
ਹਾਂ, ਮੌੜ ਮੰਡੀ ਉਹ ਹੈ ਵੀਰੇ ਆਪਣੇ ਜਿੱਥੇ ਵੀਹ ਤਰੀਕ ਨੂੰ ਮੰਡੀ ਲੱਗਦੀ ਆ।
ਠੀਕ ਆ,
ਇੱਕ ਪਾਸੇ ਤਲਵੰਡੀ ਸਾਬੋ ਰਹਿ ਜਾਂਦਾ ਦਮਦਮਾ ਸਾਹਿਬ, ਇੱਕ ਪਾਸੇ ਮੌੜ ਮੰਡੀ ਆ।
ਠੀਕ ਹੈ ਆ, ਠੀਕ ਹੈ। ਹੈਪੀ, ਜਿਵੇਂ ਆਪਾਂ ਗੱਲ ਕਰੀਏ ਹੁਣ
ਹਾਂ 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 ਬਾਈ,
ਕਿੰਨੇ ਜਾਨਵਰ ਆਪਾਂ ਤਿੰਨ ਦਿਖਾਵਾਂਗੇ ਅੱਜ ਆਪਾਂ?
ਤਿੰਨ ਆ। ਹਾਂ ਬਾਈ, ਹਾਂ
ਹਾਂ, ਤੇ ਆਹ ਗਾਂ ਤੋਂ ਡਿਟੇਲ ਆਪਾਂ ਸਟਾਰਟ ਕਰ ਲਈਏ, ਤੇ ਇਹਦੀ ਡਿਟੇਲ ਦੱਸੀ ਕਿਹੜਾ।
ਹਾਂ ਹਾਂ ਬਾਈ, ਇਹ ਤੋਂ ਕਰ ਲਓ। ਇਹ ਬਾਈ ਅੱਜ ਤੜਕੇ ਸੂਈ ਆ ਤਿੰਨ ਚਾਰ ਵਜੇ, ਜੇਰ ਜੂਰ ਇਹਦੀ ਜਮਾਂ ਕੰਪਲੀਟ, ਆਪਾਂ ਵੀਡੀਓ ਦਿਖਾ ਦਿੰਨੇ ਆ ਬਾਈ।
ਠੀਕ ਹੈ, ਇਹ ਤਿੰਨ ਚਾਰ ਵਜੇ ਸੂਈ ਹੈ।
ਹਾਂ ਹਾਂ, ਵੀਡੀਓ ਦਿਖਾ ਦਿੰਨੇ ਆ ਬਾਈ।
ਠੀਕ ਆ, ਆਹ ਜੇਰ ਪੈ ਗਈ ਹਨਾ ਇਹਦੀ। ਠੀਕ ਹੈ ਹੈਪੀ, ਜਿਵੇਂ ਗੱਲ ਕਰੀਏ ਸੂਆ ਕਿੰਨਾ ਮੈਂ ਦੱਸਿਆ ਸੀ?
ਹਾਂ ਬਾਈ, ਹਾਂ, ਇਹ ਸੂਆ ਦੂਜਾ ਸੂਈ ਆ ਵੀਰੇ ਬੈੜਾ।
ਦੂਜਾ ਸੂਈ ਆ, ਅੱਜ ਤੜਕੇ ਸੂਈ ਆ ਦੋਸਤੋ।
ਹਾਂ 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 ਬਾਈ, ਹਾਈਟ ਵੀ ਚੰਗੀ ਹੈ, ਬਾਕੀ ਬਾਈ ਲੇਵੇ ਪੱਖੋਂ ਪੂਰੀ ਪਾਵਰਫੁੱਲ ਲੇਵਾ ਇਹਦਾ ਜਮਾ ਵਧੀਆ।
ਬਾਕੀ ਹਾਈਟ ਹੂਟ ਚੰਗੀ ਆ ਹਨਾ। ਹਾਂ, ਇਹ ਇੱਧਰ ਦਿਖਾ ਦੇ ਲੇਵਾ ਥੋੜਾ ਇੱਧਰ ਕਰੀ, ਇੱਧਰ ਇਹ ਇਹ ਆ ਦੇਖ ਲਓ।
ਹਾਂ, ਠੰਡੀ ਸੀਲ ਦੇਖ ਲਓ ਬਾਈ। ਹਾਂ ਬਾਈ, ਹੱਥੀਂ ਚਵਾਈ ਵਾਲਾ ਥਣ ਵੀ ਵਧੀਆ ਤੇ ਮਸ਼ੀਨੀ ਚਵਾਈ ਵਾਲਾ ਵੀ ਥਣ ਇੱਕ ਨੰਬਰ।
ਠੀਕ ਆ,
ਹਾਂ, ਠੰਡੀ ਸੀਲ ਦਾ ਕੋਈ ਅੰਤ ਨਹੀਂ ਜਮਾ, ਧਾਰਾਂ ਧੂਰਾਂ ਦੀ ਇੱਕ ਨੰਬਰ ਹੈਗੀ ਗਾ।
ਠੀਕ ਆ, ਠੀਕ ਆ ਹੈਪੀ, ਜਿਵੇਂ ਗੱਲ ਕਰੀਏ ਉਹ ਪੂਰਾ ਸਖਤ ਲੇਵਾ ਹਨਾ।
ਹਾਂ ਬਾਈ, ਸਾ ਇਹ ਨਹੀਂ ਹੈਗਾ ਬਾਈ ਉਂਗਲ ਵੀ ਨਹੀਂ ਖੁੱਭਦੀ ਲੇਵੇ ਚ।
ਹੂੰ,
ਦੁੱਧ ਦਾ ਮਾਲਕਾਂ ਨੇ ਤੇਈ ਕਿਲੋ ਦੱਸਿਆ ਪਹਿਲਣ ਦਾ।
ਆਪਾਂ ਕਿੰਨਾ ਕਹਿ ਕੇ ਦੇ ਰਹੇ ਆ ਫਿਰ?
ਹਾਂ, ਆਪਾਂ ਬਾਈ ਅਗਲਾ ਚਾਹੇ ਪੰਜ ਕਿਲੋ ਮੰਨ ਕੇ ਲੈ ਜੇ।
ਠੀਕ ਆ,
ਹਾਂ, ਆਪਾਂ ਨਹੀਂ ਗਰੰਟੀ ਲੈਂਦੇ, ਅਗਲੇ ਦੀ ਸੇਵਾ ਤੇ ਆ, ਦੁੱਧ ਕਿੰਨੇ ਚੋਲੋ ਹਨਾ, ਜਿੰਨਾ ਪਾਓਗੇ ਉਨਾ ਹੀ ਕੱਢ ਦਿੰਦੇ ਤਾਂ ਕਰਮ ਵਾਲੀਆਂ ਬਾਈ।
ਠੀਕ ਹੈ, ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ ਹਾਂ, ਸੂਈ ਸਵਾਈ ਗਾਂ ਦਿਖਾਤੀ, ਥਣਾਂ ਦੀ ਭੂਰ ਛਿੱਟੇ ਦੀ ਸੀਲ ਦੀ, ਨਿਆਣਾ ਪਾਉਣਾ ਪਾ ਬਈ, ਨਹੀਂ ਇਹ ਮੁੜ ਮੁੜ ਗਾਂ ਨੂੰ ਚੁੰਬੜੀ ਚੱਲੇ।
ਆਪਣੇ ਵੱਲੋਂ ਕੋਈ ਆਪਾਂ ਸੂਈ ਸਬਾਈ ਗਾਂ ਦਿਖਾਤੀ। ਠੀਕ ਆ, ਠੀਕ ਹੈ।
ਕੋਈ ਐਂ ਜੀ ਗੱਲ ਨਹੀਂ ਵੀ ਗਾਂ ਲੱਤ ਵੀ ਚੱਕ ਜੂਗੀ। ਹਾਂ
ਤੇ ਹੈਪੀ ਫਿਰ ਇਹ ਤੋਰ ਕੇ ਦਿਖਾ ਦੇ, ਫਿਰ ਆਪਾਂ ਨਾ ਜਿਹੜੀ ਇਹਦਾ ਰੇਟ ਵੀ ਪਤਾ ਕਰਾਂਗੇ ਤੇਥੋਂ।
ਹਾਂ ਹਾਂ, ਰੇਟ ਆਪਾਂ ਜਮਾ ਇਹ ਕਰਾਂਗੇ ਜਾਇਜ਼, ਜਮਾ ਜਾਇਜ਼ ਆ।
ਰੇਟ ਜਮਾ ਜਾਇਜ਼? ਠੀਕ ਹੈ, ਠੀਕ ਹੈ, ਠੀਕ ਹੈ।
ਹਾਂ
ਇਹ ਆਹ ਦੇਖ ਲਓ ਦੋਸਤੋ, ਤੁਸੀਂ ਬੇਲ ਬੂਲ ਚੈੱਕ ਕਰ ਲਓ, ਤਾਜੀ ਸੂਈ ਆ।
ਹਾਂ ਹਾਂ,
ਤੇ ਲੇਵੇ ਤੋਂ ਇਹ ਲੈ ਜਾ ਲੰਮੀ, ਲੈ ਜਾ ਲੰਮੀ। ਇਹ ਲੇਵਾ ਦੇਖੋ ਬੜਾ ਸੋਹਣਾ, ਟੈਟ ਅਡਰ ਵਾਲੀ ਜਿਹੜੀ ਆਪਾਂ ਕਹਿ ਸਕਦੇ ਹਾਂ ਗਾਂ ਆ ਗਈ ਦੋਸਤੋ।
ਗਲੀ ਚ ਲੈ ਜਾ ਬਾਈ।
ਮੋੜ ਲਾ ਹੈਪੀ, ਮੋੜ ਲਾ, ਇੱਥੇ ਮੋੜ ਲਾ, ਮੋੜ ਲਾ, ਮੋੜ ਲਾ, ਬਾਹਰੋਂ ਮੋੜ ਲਾ, ਕੋਈ ਗੱਲ ਨਹੀਂ।
ਹਾਂ, ਬਾਹਰੋਂ ਹੀ ਮੋੜੂ ਬਾਈ।
ਇਹ ਲੈ ਕਢਾ ਦੇ, ਕਢਾ ਦੇ ਕਰ।
ਆ ਜਾ ਫਿਰ ਹੁਣ ਲੰਮਾ ਹੀ ਗੇੜਾ ਕਢਾ ਦਿੰਦੇ ਆ ਬਾਈ। ਹਾਂ
ਇਹ ਲੈ ਆਹ ਦੇਖੋ ਤੁਸੀਂ ਮਿੱਤਰੋ, ਗਾਂ ਦਾ ਲੇਵਾ ਜਿਹੜਾ ਹੈਗਾ ਬਹੁਤ ਸੋਹਣਾ। ਲੈ ਜਾ, ਲੈ ਜਾ।
ਹਾਂ ਬਾਈ,
ਇਹ
ਬਸ
ਲੈ ਜਾ ਲੈ ਜਾ, ਹੁਣ ਕਰਾਂ ਤੇਰਾ ਗੇੜਾ ਦੇਖ ਲੈ, ਹੁਣ ਭਜਾ ਲਿਆ ਤੈਨੂੰ ਅਸੀਂ,
ਹਾਂ ਹਾਂ ਬਾਈ ਹਾਂ ਹਾਂ
ਆਹੋ ਸਾਈ ਹੋ ਗਿਆ ਓਏ। ਇਹ ਇਧਰੋਂ ਤੁਸੀਂ ਦੋਸਤੋ ਹੁਣ ਥਣ ਦੇਖ ਲਓ, ਇਧਰਲੇ ਪਾਸੇ ਵਾਲੇ ਥਣ ਦੇਖ ਲਓ ਹਨਾ, ਦੋਨੇ ਦੇ ਦੋਨੇ ਚਾਰੇ ਵੀ ਦੀਂਦੇ ਆ। ਹੁਣ ਹੈਪੀ ਇੱਧਰ ਕਰਦੇ ਮਾੜਾ ਜਾ।
ਹਾਂ ਬਈ ਹਾਂ। ਬਾਕੀ ਬਈ ਕੋਈ ਮਸ਼ੀਨ ਤੇ ਚੋਵੇ, ਕੋਈ ਹੱਥੀਂ ਚੋਵੇ, ਇਹਦਾ ਚੋਣ ਮੰਗਾ ਵਾਲਾ ਚੋਣ ਲੱਗਿਆ ਗਾ ਬਈ, ਮੰਗਾ ਵਾਲਾ।
ਹਾਂ, ਖੋਲ ਕਰ ਦੇ, ਮਾਰ ਜੋ ਜ਼ੋਰ ਬਥੇਰਾ ਤੇਰੇ।
ਹਾਂ
ਇਹ ਆ ਦੇਖ ਲਓ ਹੁਣ ਤੁਸੀਂ, ਠੀਕ ਹੈ,
ਹਾਂ ਬਈ, ਬਾਕੀ ਆਏ ਨੀ ਆਪਾਂ ਧਾਰਾਂ ਵੀ ਮਾਰ ਕੇ ਦਿਖਾ ਦਿੰਦੇ ਆ ਬਈ ਗਾਂ ਦੀਆਂ।
ਦਿਖਾ ਦੇ ਦਿਖਾ ਦੇ। ਲੈ ਇਹ ਲੈ ਧਾਰਾਂ ਧੂਰਾਂ ਵੀ ਦੇਖ ਲਓ।
ਹਾਂ ਬਈ, ਧਾਰਾਂ ਧੂਰਾਂ ਦੀ ਤਾਂ ਬਈ ਜਮਾਂ ਸਿਆਉਣੇ ਵਰਗੀ ਗਾਂ ਗਈ ਜਮਾਂ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ, ਤੇ ਕੀ ਰੇਟ ਹੈਪੀ?
ਰੇਟ ਬਈ ਮੁੱਲ ਇਹਦਾ ਬਹੱਤਰ ਹਜ਼ਾਰ ਰੁਪਈਆ ਗਾ।
ਅੱਛਾ,
ਠੀਕ ਆ, ਆਪਾਂ ਅਠਾਹਠ ਹਜ਼ਾਰ ਚੋਂ ਮਾਣ ਤਾਣ ਕਰਾਂਗੇ, ਬਸ ਛੋੜ ਛੱਪਾ ਹੀ ਕਰਨਾ ਬਈ।
ਅਠਾਹਠ ਹਜ਼ਾਰ ਚੋਂ ਛੋਟ ਛੱਪਾ, ਛੋਟ ਛੱਪਾ ਪੰਜ ਸੌ
ਹਾਂ ਹਾਂ ਬਈ ਹਾਂ, ਪੰਜ ਸੌ ਕਰ ਦਾਂਗੇ ਤੁਸੀਂ ਕਹਿਣਾ ਬਈ, ਹਜ਼ਾਰ ਵਾਲਾ ਧੱਕਾ ਹੋ ਜੂ ਬਈ, ਸਵਾਈ ਹੈਗਾ।
ਹਜ਼ਾਰ। ਅੱਛਾ
ਚਲੋ ਐਂ ਹੁੰਦਾ ਵੀ ਚੱਲ ਕੋਈ ਨੀ, ਆਪਾਂ ਯਾਰ ਮਾਣ ਕਰਾਂਗੇ ਬਈ, ਆਏ ਗਏ ਬੰਦੇ ਜਿਹੜਾ ਆਪਣਾ ਚੈਨਲ ਦੇਖ ਕੇ ਆਊ ਬਈ।
ਠੀਕ ਹੈ ਠੀਕ ਹੈ ਠੀਕ ਹੈ। ਤੇ ਇੱਧਰ ਹੁਣ ਜੇ ਦੂਜੇ ਨੰਬਰ ਆਈ ਤੇ ਗੱਲ ਕਰਾਂ, ਤਾਜੀ ਸੂਈ।
ਹਾਂ, ਇਹ ਵੀ ਦੂਜਾ ਸੂਆ ਬੈੜ ਆ ਬਈ, ਇਹ ਕੱਲ ਤੜਕੇ ਦੀ ਸੂਈ ਆ।
ਅੱਛਾ, ਇਹ ਕੱਲ ਤੜਕੇ ਦੀ।
ਹਾਂ, ਇਹ ਅੱਜ ਸੂਈ ਆ ਤੇਈ ਤਰੀਕ ਦੀ, ਇਹ ਕੱਲ ਦੀ ਸੂਈ ਹੈਗੀ ਬਾਈ ਤਰੀਕ ਦੀ।
ਹਾਂ ਠੀਕ ਆ,
ਹਾਂ, ਇਹ ਵੀ ਕੱਲ ਤਿੰਨ ਚਾਰ ਵਜੇ ਸੂਈ ਆ।
ਠੀਕ ਹੈ।
ਜੇਰ ਜੂਰੇ ਦੀ ਜਮਾ ਡਾਣਾ ਹੈ, ਠੰਡੀ ਸੀਲ ਦਾ ਬਈ ਇਹਦਾ ਕੋਈ ਅੰਤ ਨਹੀਂ।
ਲੈ ਕਰਿਓ ਚੈੱਕ ਮਿੱਤਰੋ।
ਹਾਂ, ਜਮਾ ਜਮਾ ਬੌਲੇ ਚ ਗਾਂ ਬਈ, ਹਜੇ ਪੁੜਾ ਵੀ ਨਹੀਂ ਚੱਕਿਆ ਗਾਂ ਨੇ।
ਠੀਕ ਹੈ ਗੱਲ।
ਠੀਕ ਆ, ਮਗਰ ਇਹਦੇ ਹੀ ਬੱਚਾ, ਇਹਦੇ ਹੀ ਬੱਚਾ ਬਈ, ਦੋਨਾਂ ਮਗਰ ਬੱਚੇ ਆ ਬਈ।
ਅੱਛਾ, ਦੋਨਾਂ ਮਗਰ ਬੱਚੇ ਆ। ਠੀਕ ਹੈ, ਤੇ ਤੋਰ ਦੇ ਕਰਾਂ ਹੈਪੀ, ਇਹ ਵੀ ਤੋਰ ਕੇ ਦਿਖਾ ਦੇ।
ਹਾਂ
ਇਹ ਥੋੜਾ ਜਿਹਾ ਜੇ ਗੱਲ ਕਰੀਏ ਦੋਸਤੋ, ਆਪਾਂ ਜਿਵੇਂ ਹੁਣ ਗਾਂ ਤੋਰ ਕੇ ਦਿਖਾਵਾਂਗੇ ਨਾ, ਹੈਪੀ ਗਾਂ ਖੋਲੀ ਜਾਂਦਾ ਹੈਗਾ ਵੀ ਲੰਮੀ ਬਹੁਤ ਆ ਗਾਂ।
ਹਾਂ, ਲੰਬੀ ਵੀ ਆ, ਉੱਚੀ ਵੀ ਆ, ਬਾਕੀ ਬਈ ਚਮਕ ਚਮਕ ਵੀ ਬਹੁਤ ਆ ਗਾਂ ਦੇ ਚ, ਤੇ ਠੰਡੀ ਸੀਲ ਵੀ ਬਥੇਰੀ ਆ ਬਈ।
ਲੈ ਜਾ ਲੈ ਜਾ ਲੈ ਜਾ। ਇਹ ਇਹ ਆ ਦੇਖੋ, ਇਹ ਥੋੜਾ ਜਿਹਾ ਲੇਵਾ ਘੱਟ ਦਿਖਾਉਂਦੀ ਆ ਊਂ ਹਨਾ।
ਹਾਂ ਬਈ, ਲੇਵਾ ਨਾ ਛੋਡੇ ਮੈਨੂੰ ਆਉਣ ਦੀ ਉਹ ਸੀਗੀ ਪਹਿਲਾਂ ਮੀਂਹ ਜੇ ਕਰਕੇ ਮੌਸਮ।
ਠੀਕ ਹੈ।
ਹਾਂ, ਫਿਰ ਮੈਂ ਖਾਲੀ ਕਰਤੀ ਬਈ ਗਾਂ ਇਹ, ਚਾਹੇ ਬੰਦਾ ਕੋਈ ਬਈ ਇੱਕ ਟਾਈਮ ਆਪਦੇ ਹੱਥ ਨਾਲ ਖਾਲੀ ਕਰ ਲੇ, ਦੋ ਦੋ ਡੰਗ ਚੋ ਕੇ ਲੈ ਜਾਵੇ।
ਅੱਛਾ ਅੱਛਾ, ਇੱਕ ਜੇ ਗੱਲ ਕਰੀਏ ਇੱਕ ਵਾਰੀ ਬੰਦਾ ਖਾਲੀ ਕਰ ਜੇ ਹਨਾ, ਤੇ ਉਦੋਂ ਬਾਅਦ ਦੋ ਡੰਗ ਚੋ ਕੇ ਲੈ ਜੇ।
ਹਾਂ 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 ਬਈ, ਬਾਕੀ ਹੁਣ ਬੱਚੇ ਨੂੰ ਅੰਦਰ ਖੜਾ ਨਾ ਬਈ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ ਠੀਕ ਆ, ਲੈ ਗੱਲ ਲੈ ਜਾ ਲੈ ਜਾ।
ਹਾਂ, ਇਹੋ ਜਿਹੀ ਗੱਲ ਨਹੀਂ ਕੋਈ ਬਈ। ਹਾਂ
ਇਹ ਆ ਦੇਖੋ ਗਾਂ ਦਾ ਲੇਵਾ, ਸਾਫ ਸੁਥਰੇ ਥਣ ਲੇਵੇ ਦੀ ਇਹ ਵੀ।
ਬਸ
ਅੱਛਾ ਹੈਪੀ, ਜੇ ਹੁਣ ਮੈਂ ਇਹਦੇ ਦੁੱਧ ਦੀ ਦੁੱਧ ਬਾਅਦ ਦੀ ਗੱਲ ਕਰੀਏ
ਦੁੱਧ ਬਈ ਗਿਆਰਾਂ ਬਾਰਾਂ ਕਿੱਲੋ ਹੁਣ ਬੌਲਾ ਚੋ ਕੇ ਦੇਵਾਂਗੇ ਆਪਾਂ, ਚਾਹੇ ਦੋ ਡੰਗ ਚੋਲੇ, ਚਾਰ ਡੰਗ ਚੋਲੇ ਚਾਹੇ।
ਗਿਆਰਾਂ ਬਾਰਾਂ।
ਨਾਲੇ ਉਹ ਨਹੀਂ ਹੈਗਾ ਬਈ ਪੰਜ ਛੇ ਦਿਨਾਂ ਦੀ ਸੂਈ ਗਾਂ ਥੱਲੇ ਕਹੇ ਤਾਂ ਮੈਂ ਬੌਲਾ ਹੈਗਾ, ਜੇ ਖੱਟਾ ਬੌਲਾ ਹੋਇਆ ਨਾ ਜਮਾ ਫੇਰ ਲੈ ਜਾਵੇ ਗਾਂ ਅਗਲਾ, ਨਹੀਂ ਗਾਂ ਫਰੀ ਦੇਊਂਗਾ।
ਅੱਛਾ ਠੀਕ ਹੈ ਠੀਕ ਆ, ਗਾਂ ਫਰੀ।
ਹਾਂ, ਇਹ ਗੱਲ ਨਹੀਂ, ਜਮਾ ਬੌਲਾ ਖੱਟਾ ਹੋਊਗਾ।
ਰੇਟ ਕਿੰਨਾ ਕਰਤਾ ਇਹਦਾ?
ਹਾਂ, ਰੇਟ ਇਹਦਾ ਜਮਾ ਬਾਈ ਫਿਕਸ ਆ, ਗਰਮੀਆਂ ਤੋਹਫੇ ਆ ਗਾਂ ਵੀ, ਠੰਡੀ ਸੀਲ ਵੀ ਬਥੇਰੀ ਆ, ਤੁਹਾਨੂੰ ਦਿਖਾਤੀ।
ਹੂੰ
ਬਵੰਜਾ ਹਜ਼ਾਰ ਰੁਪਈਆ ਬਾਈ ਇਹਦਾ, ਅੜਤਾਲੀ ਹਜ਼ਾਰ ਚੋਂ ਛੋੜ ਛੱਪਾ ਕਰ ਦਾਂਗੇ ਬਾਈ।
ਅੜਤਾਲੀ ਹਜ਼ਾਰ ਚੋਂ ਛੋਟ।
ਹਾਂ ਹਾਂ, ਪੂਰੀ ਹਾਈਟ ਵਾਲੀ, ਪੂਰੀ ਚਮਕ, ਪੂਰੀ ਸੀਲ ਠੰਡੀ ਬਾਈ।
ਹੂੰ
ਹਾਂ, ਇਹ ਵੀ ਬਾਈ ਲੇਵਾ ਇਹ ਗਾਂ ਵਾਂਗੂ ਪੱਕਾ ਹੀ ਰੱਖਦੀ ਆ ਟਾਈਟ, ਐ ਨੀ ਵੀ ਲਮਕਮਾ ਢਿੱਲਾ ਜਿਹਾ ਲੇਵਾ ਹੋਊਗਾ।
ਠੀਕ ਹੈ ਠੀਕ ਹੈ। ਤੇ ਇਹ ਅੜਤਾਲੀ ਹਜ਼ਾਰ ਦੀ।
ਹਾਂ, ਚੋਣ ਦੀ ਜਮਾ ਫਸਟ ਆ ਬਾਈ ਗਾਂ
ਉਹ ਜਿਹੜੀ ਉਹ ਖੜੀ ਆ ਸਾਹਮਣੇ ਇੱਕ ਖਾਖੀ ਜੀ।
ਇਹ ਗਾਂ ਬਾਈ।
ਹਾਂ
ਇਹ ਗਾਂ ਦੇ ਬਾਈ ਅੱਜ ਅਠਾਈ ਦਿਨ ਪੂਰੇ ਰਹਿ ਗਏ ਸੂਣ ਚ, ਅੱਜ ਤੇਈ, ਹਾਂ ਮਹੀਨਾ ਲਾ ਲਓ ਬਾਈ।
ਮਹੀਨਾ ਮਹੀਨਾ ਲਾ।
ਇਹ ਇੱਕੀ ਅਗਸਤ ਦੀ ਬਣੀ ਹੋਈ ਆ, ਮੰਨ ਲਓ ਦੋ ਹਜ਼ਾਰ ਤੇਈ ਚ, ਅੱਜ ਹੁਣ ਚੌਵੀ ਚੱਲਦਾ ਨਾ, ਚਾਰ ਮਹੀਨੇ ਤਾਂ ਬਾਈ ਉਹ ਹੋ ਗਏ, ਚਾਰ ਆ ਟੱਪ ਗਏ ਦੋ ਦਿਨ, ਅੱਠ ਮਹੀਨੇ ਦੋ ਦਿਨਾਂ ਦੀ ਗੱਭਣ ਹੈ, ਮਈ ਚ ਪੂਰੇ ਹੋਣਗੇ ਦਿਨ।
ਅੱਛਾ। ਹਾਂ ਹਾਂ ਹਾਂ, ਮਈ ਜੇ ਜਾ ਕੇ ਪੂਰੇ ਹੋਣਗੇ। ਠੀਕ ਹੈ, ਭਲਾ ਅਗਲਾ ਸਵਾ ਮਹੀਨਾ ਮੰਨ ਲਏ।
ਤੇ ਹਾਂ ਬਾਈ, ਹਾਂ ਗਾਰੰਟੀ ਨਾਲ ਬਾਈ ਜਮਾ ਜਮਾ ਆਪਾਂ ਨੂੰ ਗਾਰੰਟੀ ਨਾ ਦੇਣੀ ਗਾਂ, ਇਹ ਨਹੀਂ ਹੈਗੀ ਵੀ ਮਹੀਨਾ ਦੋ ਮਹੀਨੇ ਕੱਢ ਜੂਗੀ।
ਠੀਕ ਹੈ। ਤੇ ਇਹ ਇਹ ਅੱਛਾ ਜੀ, ਦੁੱਧ ਬਾਅਦ ਪੱਖੋਂ ਵੀ ਦਸ,
ਦੁੱਧ ਬਾਈ ਇਹਦਾ ਐਵੇਂ ਝੂਠ ਨਹੀਂ ਮਾਰਦੇ, ਬਾਰਾਂ ਲੀਟਰ ਦੁੱਧ ਸੀਗਾ ਇਹਦੇ ਥੱਲੇ ਪਹਿਲਣ ਥੱਲੇ, ਹੁਣ ਦੂਜੇ ਸੂਏ ਸੂਗੀ।
ਠੀਕ ਹੈ, ਪਹਿਲਾਂ ਥੱਲੇ ਭਲਾ ਦਸ ਦੇਵੇ ਤੇ ਭਲਾ ਬਾਰਾਂ ਦਾ।
ਹਾਂ ਥਣਾ ਦੀ ਤਾਂ ਬਾਈ ਇਹਦੀ ਆਪਣੇ ਆਪ ਗਾਂ ਲੈ ਜੇ ਬੰਦਾ, ਜਮਾ ਸੂੰਦਿਆਂ ਤੱਕ ਵੀ ਗਾਰੰਟੀ ਆ।
ਹਾਂ, ਤੂੰ ਦੇ ਤਾ।
ਹਾਂ ਜਮਾ ਥਣਾ ਦੀ ਇੱਕ ਨੰਬਰ ਗਾਂ, ਚਵਾਈ ਦੀ ਇੱਕ ਨੰਬਰ, ਠੰਡੀ ਸੀਲ।
ਠੀਕ ਹੈ। ਤੇ ਰੇਟ ਕਿੰਨੇ ਦਾ ਫਿਕਸ ਅੱਜ ਦਾ ਰੇਟ ਕਿੰਨਾ?
ਅੱਜ ਦਾ ਰੇਟ ਇਹਦਾ ਬਾਈ ਜਮਾ ਦੇਣ ਲੈਣ ਜਾ, ਮੁੱਲ ਪੈਂਤੀ ਕਰਾ ਲਓ, ਬੱਤੀ ਕਰਾ ਲਓ, ਤੀਹ ਹਜ਼ਾਰ ਦੀ ਗਾਂ ਦੇਣੀ ਆ ਬਾਈ ਆਪਾਂ।
ਤੀਹ ਹਜ਼ਾਰ ਦੀ ਗਾਂ ਦੇਣੀ ਹੈ।
ਹਾਂ ਤੇ ਗਾਂ ਬਾਈ ਜਦੋਂ ਹੁਣ ਉਦੋਂ ਸੂਣਾ ਇਹਨੇ ਜਮਾ, ਜਦੋਂ ਦੁੱਧ ਅੱਕਾਂ 'ਚ ਸੁੱਕ ਜਾਂਦਾ ਮਹੀਨੇ ਨੂੰ, ਹਾਂ ਇੱਕ ਮਹੀਨੇ ਨੂੰ ਗਾਂ ਸੂਣੀ ਆ।
ਠੀਕ ਆ, ਠੀਕ ਆ, ਠੀਕ ਆ। ਚਲੋ ਤੇ ਆ ਜਾ ਹੈਪੀ, ਜੇ ਗੱਲ ਕਰੀਏ ਇਹਦਾ ਤੋਰ ਕੇ ਚਲੋ ਆਪਾਂ ਖੜੀ ਆ ਹਨਾ।
ਹਾਂ ਬਾਈ, ਹਾਂ ਹਾਂ ਬਾਈ, ਨੰਬਰ ਮੇਰਾ ਬਾਹਠ ਤਿੰਨ ਚੁਰਾਨਵੇਂ ਬਾਈ, ਚੁਹੱਤਰ ਨੌ ਸੌ ਪਚਾਨਵੇਂ।
ਤੇ ਨੰਬਰ ਕਿੰਨਾ ਹੈਪੀ ਤੇਰਾ?
ਬਾਕੀ ਮਾੜਾ ਇਹਦੇ ਥਣਾਂ ਤੇ ਜ਼ਰੂਰ ਕੈਮਰਾ ਮਾਰ ਦਿਓ ਵੱਡੇ ਵੀਰ, ਥਣ ਥੁਣ ਦੇਖ ਲਿਓ, ਪੂਰਾ ਕੁਆਲਿਟੀ ਵਾਲਾ ਥਣ ਆ ਬਾਈ।
ਲੈ ਲੈ ਲੈ, ਇਹ ਆ ਲੈ ਇਹ। ਹਾਂ, ਝੋਲੀ ਝੋਲੀ ਤਾਂ ਪੂਰੀ ਸੋਹਣੀ ਹਨਾ, ਕੱਦ ਕਾਠ ਇਹਦਾ ਵੀ ਚੰਗਾ।
ਹਾਂ ਕੱਦ ਘਾਟੇ ਦਾ ਵੀ ਚੰਗਾ ਬਾਈ।
ਜੇ ਉਹ ਇਹ ਉਹ ਗਾਂ ਆ ਗਈ, ਜੇ ਕਿਸੇ ਨੇ ਦਸ ਬਾਰਾਂ ਕਿਲੋ ਦੁੱਧ ਨਾ ਡੰਗ ਲਾਉਣਾ ਹਨਾ।
ਹਾਂ ਦੁੱਧ ਨਾਲ ਡੰਗ ਲਾਉਣਾ। ਬਾਕੀ ਇਹਦੀ ਫੈਂਟ ਫੂੰਡ, ਬਾਕੀ ਆ ਵੀ ਬਾਈ ਗਾਂ ਕ੍ਰਾਸ ਚ ਚੰਗੀ ਆ, ਆ ਜ਼ਿਆਦਾ ਵਾਲਾ ਗਾਂ ਬਥੇਰੀ ਚੰਗੀ ਆ, ਦੁੱਧ ਚੰਗਾ ਪਾਊ ਬਾਈ ਇਹ ਵੀ ਗਾਂ।
ਨਹੀਂ ਸਹੀ ਗੱਲ।
ਹਾਂ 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 ਬਾਈ, ਹਾਂ ਵਧੀਆ ਬਾਈ।
ਤੇ ਆ ਵੀ ਭਾਈ ਜਿਵੇਂ ਹੈਪੀ ਨੇ ਕਿਹਾ ਕ੍ਰਾਸ ਚ। ਤੇ ਹੋਰ ਹੈਪੀ ਠੀਕ ਹੈ? ਬਸ ਧੰਨਵਾਦ ਤੇਰਾ ਹੈ।
ਹਾਂ ਹਾਂ ਤੁਹਾਡਾ ਵੀ ਬਹੁਤ ਬਹੁਤ ਸਾਡੇ ਘਰੇ ਆਉਣ ਤੇ।
ਐਂ ਮੈਂ ਤੈਨੂੰ ਇੱਕ ਗੱਲ ਕਹਿਣਾ ਵੀ ਕੰਮ ਕਰੋ ਕਦੇ ਵੀ ਸਾਫ ਸੁਥਰਾ ਕਰੋ, ਠੀਕ ਆ।
ਹਾਂ ਬਾਈ, ਹਾਂ ਬਾਈ, ਹਾਂ ਬਾਈ ਆਪਣੇ ਕੋਲੇ ਚਾਹੇ ਹੁਣ ਗਾਂ ਦਾ ਥੱਲੇ ਗਿਆਰਾਂ ਕਿੱਲੋ ਬਾਰਾਂ ਗਿਆਰਾਂ ਬਾਰਾਂ ਦੇ ਵਿੱਚ ਬੌਲਾ, ਚਾਹੇ ਅਗਲਾ ਦਸ ਡੰਗ ਚੋ ਕੇ ਲਿਆਵੇ।
ਅਗਲੇ ਨੂੰ ਦੋ ਡੰਗ ਚਾਰ ਡੰਗ ਘਰੇ ਚ। ਹੂੰ, ਠੀਕ ਹੈ।
ਹਾਂ ਆਹ ਗਾਂ ਦਾ ਐਵੇਂ ਝੂਠ ਨਹੀਂ ਮਾਰਦਾ ਅਗਲਾ, ਕਹਿੰਦਾ ਬਾਈ ਛੇ ਕਿੱਲੋ ਬੌਲਾ ਕੱਢਤਾ, ਸੱਤ ਕੱਢਤਾ, ਬੱਚਾ ਚੰਗਾ ਕੇ ਤਿੰਨ ਕਿੱਲੋ ਬੌਲਾ ਚੋਇਆ ਬਾਈ, ਕੋਈ ਝੂਠ ਨਹੀਂ।
ਹਾਂ, ਤਿੰਨ ਕਿਲੋ ਬਾਹਲੀ ਖਾਲੀ ਨਹੀਂ ਕਰੀ।
ਹਾਂ ਐਵੇਂ ਤੁਹਾਨੂੰ ਕਹਿੰਦਾ ਮੈਂ ਬਾਈ ਅੱਠ ਕਿੱਲੋ ਚੋਤਾ, ਇੰਨਾ ਲੇਵਾ ਫੇਰ ਖੜਿਆ, ਢਾਈ ਤਿੰਨ ਲੀਟਰ ਦੁੱਧ ਚੋਇਆ ਗਿਆ, ਬੱਚੇ ਨੂੰ ਰਜਾਇਆ ਗਿਆ।
ਹਾਂ ਹਾਂ, ਠੀਕ ਹੈ, ਸਮਝ।
ਹਾਂ ਬਾਕੀ ਹਜੇ ਇੱਕ ਦੋ ਡੰਗ ਇਹਨੂੰ ਖਾਲੀ ਕਰਦੇ ਨਹੀਂ ਬਈ ਹਨਾ, ਫਿਰ ਪਸ਼ੂ ਹਾਂ ਸੈੱਟ ਜਿਹਾ, ਹਾਂ ਖਾਣਾ ਪੀਣਾ ਜਾਂ ਛੱਡ ਜਾਂਦਾ ਜੇ ਇੱਕੇ ਦਮ ਖਾਲੀ ਕਰੀਏ।
ਹਾਂ, ਨਹੀਂ ਸੈੱਟ ਸੈੱਟ ਹੋ ਜਾਊਗਾ। ਨਹੀਂ ਠੀਕ ਹੈ। ਤੇ
ਆਹ ਗਾਂ ਬੌਲੇ ਚੋਂ ਬਈ ਜਮਾ ਬਸ ਕੋਈ ਕੋਈ ਧਾਰ ਹੀ ਆ, ਹਾਂ ਧਾਰ ਹੀ ਛੱਡੇਗਾ ਬਸ ਕੋਈ ਨਾ ਕੋਈ।
ਖਾਲੀ ਹੈ, ਠੀਕ ਹੈ, ਖਾਲੀ ਓਕੇ ਹੈ, ਜਮਾ ਖਾਲੀ ਹੈ, ਠੀਕ ਹੈ।
ਹਾਂ ਹਾਂ ਬਈ, ਹੂੰ
ਲੈ ਵੀ ਮਿੱਤਰੋ, ਜੇ ਤੁਹਾਨੂੰ ਕੋਈ ਵੀ ਗਾਂ ਪਸੰਦ ਆਉਂਦੀ ਹੈ ਹਨਾ, ਤੇ ਬਾਈ ਦੇ ਘਰੇ ਆਇਓ, ਚਵਾਈ ਕਰਕੇ ਦੋ ਡੰਗ ਚਾਰ ਡੰਗ ਹਨਾ ਤੁਸੀਂ ਲੈ ਜਾਣੀ ਹੈ।
ਹੂੰ ਹਾਂ
ਧੰਨਵਾਦ। ਜੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਨਾ ਸ਼ੇਅਰ ਜ਼ਰੂਰ ਕਰਿਓ।
ਹਾਂ।
ਜਿੰਨੇ ਵੀ ਵੀਰ ਸ਼ੇਅਰ ਕਰ ਦਿੰਦੇ ਸਾਰੇ ਵੀਰਾਂ ਦਾ ਪਤਾ ਹੈ ਤੁਹਾਨੂੰ। ਧੰਨਵਾਦ।